ਰੱਬ ਹੈ ਕਿ ਨਹੀਂ? ਦਰਅਸਲ ਇਹ ਸਵਾਲ ਉਹ ਮਨੁੱਖ ਹੀ ਪੁੱਛਦਾ ਜਿਹਨੂੰ ਰੱਬ ਨਾਲ, ਪਰਮਾਤਮਾ ਨਾਲ ਕੋਈ ਲੈਣ ਦੇਣ ਹੀ ਨਹੀਂ, ਕੋਈ ਮਤਲਬ ਹੀ ਨਹੀਂ, ਉਹ ਮਨੁੱਖ ਪੁੱਛਦਾ। ਹੁਣ ਜਿਹਨੇ ਜਾਣਨਾ ਉਹ ਰੱਬ ਦਾ ਕੀ ਪੁੱਛੂਗਾ? ਹੁਣ ਇੰਨੀ ਗੱਲ ਪੁੱਛੇ ਤੇ ਜੇ ਕੋਈ ਇਸ ਗੱਲ ਦਾ ਜਵਾਬ ਦੇਣ ਲੱਗੇ ਵੀ ਹਾਂ ਇਸ ਤਰ੍ਹਾਂ ਰੱਬ ਇਸ ਤਰ੍ਹਾਂ, ਇੱਕ ਗੱਲ ਤੈਅ ਆ, ਫਿਰ ਪਤਾ ਉਹਨੂੰ ਵੀ ਨਹੀਂ ਜਿਹੜਾ ਜਵਾਬ ਦੇ ਰਿਹਾ, ਕਿਉਂਕਿ ਅੱਖਰਾਂ 'ਚ ਤਾਂ ਇਹ ਆਉਂਦਾ ਨਹੀਂ। ਇੱਕ ਵਾਰ ਮੈਂ ਇਹਦੀ ਉਦਾਹਰਨ ਮਹਾਤਮਾ ਬੁੱਧ ਜੀ ਮਹਾਰਾਜ ਦੇ ਨਾਲ, ਉਹਨਾਂ ਦੀ ਇੱਕ ਵਾਰਤਾ ਦੇ ਨਾਲ ਸਿੱਧ ਕਰਾਂ ਵੀ ਇੱਕ ਸੱਜਣ ਆਇਆ ਮਹਾਤਮਾ ਬੁੱਧ ਜੀ ਦੇ ਕੋਲ। ਉਹ ਆ ਕੇ ਮਹਾਤਮਾ ਬੁੱਧ ਜੀ ਕੋਲ ਆ ਕੇ ਕਹਿਣ ਲੱਗਿਆ, ਕਹਿੰਦਾ ਰੱਬ ਹੈ ਕਿ ਨਹੀਂ? ਇੰਨੀ ਗੱਲ ਕਹੀ ਉਹਨੇ। ਮਹਾਤਮਾ ਬੁੱਧ ਜੀ ਮਹਾਰਾਜ ਨੇ ਜਦ ਦੇਖਿਆ, ਕਿਉਂਕਿ ਇਹ ਮਹਾਂਪੁਰਸ਼ ਚਿਹਰੇ ਪੜ੍ਹ ਲੈਂਦੇ ਨੇ ਵੀ ਇਹ ਬੰਦੇ ਦੀ ਜਗਿਆਸਾ ਇਕੱਲੀ ਪੁੱਛਣ ਤੱਕ ਕਿ ਪਾਉਣ ਤੱਕ ਵੀ ਆ। ਇਹਨਾਂ ਨੇ ਦੇਖਿਆ, ਇਹਨਾਂ ਨੇ ਕਿਹਾ ਵੀ ਬੰਦਾ ਕੁਛ ਲੱਗਦਾ। ਉਹਨੂੰ ਕਹਿੰਦੇ ਵੀ ਆਹ ਸਾਹਮਣੇ ਦਰਖਤ ਆ ਜਿਹੜਾ, ਇਹਦੇ ਹੇਠਾਂ ਚਟਾਈ ਵਿਛਾ ਲਾ, ਵੀ ਜਿਵੇਂ ਅਸੀਂ ਦੱਸਦੇ ਹਾਂ ਉੱਕਣਾ ਤੂੰ ਥੋੜ੍ਹਾ ਧਿਆਨ ਧਰ, ਕਿਉਂਕਿ ਉਹ ਸਵਾਸ 'ਤੇ ਧਿਆਨ ਦ ਦਵਾਉਂਦੇ ਸੀ, ਕੋਈ ਮੰਤਰ ਦਾ ਜਪ ਵੀ ਨਹੀਂ। ਮਹਾਤਮਾ ਬੁੱਧ ਜੀ ਨੇ ਜਿਹੜਾ ਪਰਮਾਤਮਾ ਨੂੰ ਪਾਉਣ ਦਾ ਇੱਕ ਸਰਲ ਤਰੀਕਾ ਦੱਸਿਆ ਵੀ ਆਪਣੀ ਸਵਾਸ ਦੇਖੋ। ਕਹਿੰਦੇ ਇੱਥੇ ਬੈਠ, ਜਿਵੇਂ ਅਸੀਂ ਕਹਿੰਦੇ ਉੱਕਣਾ ਕਰ, ਵੀ ਤੈਨੂੰ ਇੱਕ ਸਾਲ ਬਾਅਦ ਅਸੀਂ ਉੱਤਰ ਦੇਵਾਂਗੇ। ਉਹ ਥੋੜ੍ਹਾ ਹੈਰਾਨ ਹੋਇਆ। ਨੇੜੇ ਬੈਠਾ ਸੀ ਆਨੰਦ। ਆਨੰਦ ਮਹਾਤਮਾ ਬੁੱਧ ਜੀ ਦਾ ਚਚੇਰਾ ਭਰਾ ਸੀ, ਉਹ ਮਹਾਤਮਾ ਬੁੱਧ ਜੀ ਦਾ ਚੇਲਾ ਬਣ ਗਿਆ ਸੀ। ਜਦ ਉਹਨੂੰ ਇੰਨੀ ਗੱਲ ਕਹੀ, ਆਨੰਦ ਦੇਖ ਕੇ ਹੱਸ ਪਿਆ। ਉਹ ਜਦ ਆਨੰਦ ਹੱਸਿਆ, ਉਹ ਜਿਹੜਾ ਸੱਜਣ ਆਇਆ ਸੀ ਹੈ ਉਹ ਵੀ ਜਗਿਆਸੂ ਸੀ, ਪਰ ਆਨੰਦ ਨੂੰ ਉਹ ਜਾਣਦਾ ਸੀ। ਉਹ ਕਹਿੰਦਾ ਵੀ ਆਨੰਦ, ਹੋਰ ਬੰਦਾ ਕੋਈ ਹੱਸੇ ਮੈਨੂੰ ਕੋਈ ਇਤਰਾਜ਼ ਨਹੀਂ ਸੀ, ਵੀ ਯਾਰ ਤੂੰ ਹੱਸਿਆ ਵੀ ਕੋਈ ਕਾਰਨ ਆ, ਤੇਰੀ ਹਾਸੀ 'ਚ ਤਨਸ ਆ, ਵੀ ਮੈਨੂੰ ਤੂੰ ਦੱਸ ਵੀ ਤੂੰ ਕਿਉਂ ਹੱਸਿਆ। ਆਨੰਦ ਕਹਿੰਦਾ ਵੀ ਮਿੱਤਰਾ, ਸਾਲ ਤੱਕ ਤੇਰੇ ਯਾਦ ਵੀ ਨਹੀਂ ਰਹਿਣਾ ਵੀ ਵੀ ਤੈਂ ਪੁੱਛਿਆ ਕੀ ਸੀ। ਇਸ ਕਰਕੇ ਵੀ ਜਿਹੜੀਆਂ ਇਹ ਗੱਲਾਂ ਨੇ ਇਹ ਬੇਮਾਇਨੇ ਹੁੰਦੀਆਂ ਨੇ ਜਦ ਕੋਈ ਪੁੱਛਦਾ ਵੀ ਰੱਬ ਹੈ ਕਿ ਨਹੀਂ। ਹੁਣ ਜੇ ਜਾਣ ਵੀ ਲਿਆ, ਹੁਣ ਜਿਹਨੇ ਅੱਖਰਾਂ ਨਾਲ ਦੱਸਤਾ, ਪਹਿਲਾਂ ਤਾਂ ਦੱਸਣੇ ਵਾਲਾ ਵੀ ਉਹੋ ਜਿਹਾ ਹੀ ਹੈ ਜਿਹੜਾ ਦੱਸ ਰਿਹਾ ਹੈ, ਪੁੱਛਣੇ ਵਾਲਾ ਤਾਂ ਹੈ ਉਹ ਹੈ, ਕਿਉਂਕਿ ਉਹ ਜਿਹੜਾ ਦੱਸ ਰਿਹਾ ਅੱਖਰਾਂ 'ਚ ਤਾਂ ਇਹ ਦੱਸਿਆ ਹੀ ਨਹੀਂ ਜਾਣਾ। ਹੁਣ ਆਹ ਜਿਹੜਾ ਮਹਾਤਮਾ ਬੁੱਧ ਜੀ ਨੇ ਦੱਸਿਆ ਸੀ, ਇਹ ਮੈਂ ਬਾਅਦ 'ਚ ਸਪ ਸਪਸ਼ਟ ਕਰਦਾ, ਉਹ ਫਿਰ ਦੱਸਣ 'ਚ ਆਉਂਦਾ ਨਹੀਂ ਹੈਗਾ। ਹੁਣ ਇਸ ਕਰਕੇ ਵੀ ਜਿਹੜੇ ਆਮ ਲੋਕਾਂ ਦੇ ਸਵਾਲ ਹੁੰਦੇ ਨੇ, ਬਹੁਤਿਆਂ ਦੇ ਤਾਂ ਪੁੱਛਣ ਵਾਸਤੇ ਹੀ ਹੁੰਦੇ ਨੇ। ਹੁਣ ਜਦ ਇਹ ਪੁੱਛਿਆ ਉਹਨੇ, ਫਿਰ ਮਹਾਤਮਾ ਬੁੱਧ ਜੀ ਜਦ ਸਾਲ ਉਹਨੂੰ ਬੈਠੇ ਨੂੰ ਉੱਥੇ ਹੋ ਗਿਆ, ਜਦ ਕੋਲ ਗਏ, ਮਹਾਤਮਾ ਬੁੱਧ ਜੀ ਕਹਿੰਦੇ ਹਾਂ ਵੀ ਭਗਤਾ, ਵੀ ਤੈਂ ਕੋਈ ਸਵਾਲ ਕੀਤਾ ਸੀ, ਕਰ ਵੀ ਅਸੀਂ ਉੱਤਰ ਦਈਏ।
ਉਹ ਕਹਿੰਦਾ ਵੀ ਹੁਣ ਸਵਾਲ ਹੀ ਨਹੀਂ, ਸਵਾਲ ਉਹ ਭੁੱਲ ਗਿਆ, ਕਿਉਂਕਿ ਜੇ ਜਿੱਥੋਂ ਇਹ ਸਵਾਲ ਆਇਆ, ਇਹਦਾ ਉੱਤਰ ਵੀ ਉੱਥੋਂ ਹੀ ਆਊਗਾ। ਹੋਰ ਅਸਥੂਲ ਕਿਰਿਆ ਦੇ ਬਾਹਰੀ ਜਿਹੜੇ ਭੌਤਿਕਵਾਦੀ ਸਵਾਲ ਹੁੰਦੇ ਨੇ, ਉਹਨਾਂ ਦੇ ਸਵਾਲਾਂ ਦੇ ਉੱਤਰ ਬਾਹਰੋਂ ਮਿਲ ਜਾਣਗੇ, ਪਰ ਇਹ ਸਵਾਲ ਜਿੱਥੋਂ ਆਇਆ ਇਹਦਾ ਉੱਤਰ ਵੀ ਉੱਥੋਂ ਹੀ ਆਊਗਾ। ਇਹ ਅੰਦਰੋਂ ਸਾਡੀ ਨਾਭੀ ਤੋਂ ਆਇਆ, ਸਾਡੇ ਸੁੰਨ ਚੋਂ ਆਇਆ, ਪਰ ਸੁੰਨ 'ਚ ਇਹਦਾ ਉੱਤਰ ਆ, ਬਾਹਰੋਂ ਇਹਦਾ ਉੱਤਰ ਨਹੀਂ ਮਿਲੂਗਾ। ਇਹ ਤਾਂ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ। ਫਿਰ ਇੱਥੇ ਸਮੱਸਿਆ ਹੋਰ ਵੀ ਆ ਵੀ ਹੁਣ ਜਿਹਨੇ ਇਹ ਜਾਣਿਆ ਉਹ ਕਿਸੇ ਨੂੰ ਨਹੀਂ ਜਣਾ ਸਕਦਾ ਫਿਰ, ਕਿਉਂਕਿ ਇਹ ਦੱਸਿਆ ਨਹੀਂ ਜਾਂਦਾ। ਇਸ ਕਰਕੇ ਮੈਂ ਅਰਜ਼ ਕਰਾਂ ਵੀ ਜੇ ਪੁੱਛਣ ਵਾਲਾ ਤਾਂ ਇਹੋ ਜਿਹਾ ਹੈਗਾ ਵੀ ਜਿਹੜਾ ਕਹਿੰਦਾ ਰੱਬ ਹੈਗਾ ਕਿ ਨਹੀਂ ਵੀ ਮੈਨੂੰ ਦੱਸੋ, ਜੇ ਉਹਨੂੰ ਕੋਈ ਅੱਖਰਾਂ ਦੇ ਵਿੱਚ ਸ਼ਬਦਾਂ ਦੇ ਵਿੱਚ ਦੱਸਦਾ ਗੁਸਤਾਖੀ ਮਾਫ, ਫਿਰ ਦੱਸਣ ਵਾਲਾ ਵੀ ਉਹੋ ਜਿਹਾ ਹੀ ਆ। ਜਿਨ੍ਹਾਂ ਨੇ ਵੀ ਮਹਾਂਪੁਰਸ਼ਾਂ ਨੇ ਦੱਸਿਆ, ਉਹਨਾਂ ਦੇ ਕੋਲ ਬੈਠਣ ਦੀ ਉਹਨਾਂ ਨੂੰ ਪਤਾ ਲੱਗ ਗਿਆ। ਵੈਸੇ ਕੋਲ ਬੈਠਣ ਵਾਸਤੇ ਵੀ ਜਗਿਆਸਾ ਚਾਹੀਦੀ ਆ। ਹੁਣ ਦੱਸੋ, ਹੁਣ ਦੁਰਯੋਧਨ ਨੂੰ ਕੀ ਕ੍ਰਿਸ਼ਨ ਜੀ ਮਹਾਰਾਜ ਸਮਝਾ ਸਕਦੇ ਤੇ ਵੀ ਰੱਬ ਕੀ ਆ? ਹੁਣ ਵਿਦਰ ਵਿਦਰ ਨੂੰ ਤਾਂ ਦੂਰ ਬੈਠੇ ਨੂੰ ਵੀ ਪਤਾ ਲੱਗ ਰਿਹਾ, ਦੁਰਯੋਧਨ ਨੂੰ ਥੋੜ੍ਹਾ ਖੁਸ਼ਬੂ ਆਈ ਆ ਕ੍ਰਿਸ਼ਨ ਜੀ ਮਹਾਰਾਜ ਦੀ। ਹੁਣ ਬਾਬਾ ਪ੍ਰਿਥੀ ਚੰਦ ਆ, ਉਹਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਕੋਈ ਖੁਸ਼ਬੂ ਥੋੜ੍ਹੋ ਆਈ ਸੀ, ਪਰਿਵਾਰ ਚੋਂ ਹੀ ਸੀ। ਉਹਨੂੰ ਤਾਂ ਗੱਦੀ ਦਾ ਚੱਕਰ ਸੀ ਬਸ, ਹੋਰ ਹੋਰ ਤਾਂ ਕੁਛ ਨਹੀਂ ਸੀ। ਹੁਣ ਪ੍ਰਹਲਾਦ ਭਗਤ, ਉਹਨਾਂ ਦੀ ਐਡੇ ਬੜੇ ਭਗਤ ਹੋਏ ਪ੍ਰਹਲਾਦ ਜੀ। ਹੁਣ ਜਿਵੇਂ ਕਬੀਰ ਜੀ ਮਹਾਰਾਜ ਕਹਿੰਦੇ, ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ, ਵੀ ਇਸ ਤਰ੍ਹਾਂ ਜਪੋ ਜਿਵੇਂ ਧਰੂ ਤੇ ਪ੍ਰਹਿਲਾਦ ਨੇ ਜਪਿਆ। ਜੇ ਹੁਣ ਦੇਖੀਏ ਵੀ ਪੁਰਾਣੇ ਜ਼ਮਾਨੇ ਵਿੱਚ ਕਿੰਨੀ ਪੁਰਾਣੀ ਵਾਰਤਾ ਇਹ, ਉਸ ਟਾਈਮ ਉਹਨਾਂ ਨੇ ਕੀ ਪੜ੍ਹਿਆ ਸੀ? ਬਸ ਅੰਦਰ ਆਏ ਸੀ, ਅੰਦਰੋਂ ਪ੍ਰਗਟ ਹੋ ਗਿਆ ਪਰਮਾਤਮਾ। ਇਸ ਕਰਕੇ ਵੀ ਇਹ ਗੱਲਾਂ ਜਿਹੜੀਆਂ ਇਹ ਦੱਸਣ ਦੇ ਵਿੱਚ ਨਹੀਂ ਆਉਂਦੀਆਂ। ਹੁਣ ਜੇ ਦੱਸਣ ਦੇ ਵਿੱਚ ਇਹ ਕੋਈ ਪੁੱਛੇ ਤਾਂ ਇਹ ਬਸ ਅੰਧੇਰੇ 'ਚ ਇੱਕ ਟੱਕਰਾਂ ਮਾਰਨ ਵਾਲੀ ਉਹ ਗੱਲ ਹੈ।